ਚੋਰੀ ਦੇ ਮਾਮਲੇ ਵਿੱਚ ਵੀ ਔਰਤਾਂ ਮਰਦਾਂ ਨਾਲੋਂ ਨਿਕਲ ਗਈਆਂ ਅੱਗੇ। ਗਾਹਕ ਬਣ ਕੇ ਬੁਟੀਕ ਤੇ ਆਈਆਂ ਇਹ ਔਰਤਾਂ ਦੇਖਦੇ ਹੀ ਦੇਖਦੇ ਗਾਇਬ ਕਰ ਗਈਆਂ ਦਸ ਹਜ਼ਾਰ ਦੇ ਸੂਟ। ਸੀਸੀਟੀਵੀ ਤੋਂ ਹੋਇਆ ਖੁਲਾਸਾ। ਕਹਿੰਦੇ ਹਨ ਹੁਣ ਕਿਸੇ ਵੀ ਕੰਮ ਵਿੱਚ ਔਰਤਾਂ ਆਦਮੀਆਂ ਨਾਲੋਂ ਪਿੱਛੇ ਨਹੀਂ ਰਹੀਆਂ। ਚੋਰੀ ਦੇ ਮਾਮਲੇ ਵਿੱਚ ਵੀ ਆਦਮੀਆਂ ਤੋਂ ਦੋ ਕਦਮ ਅੱਗੇ ਨਿਕਲ ਗਈਆਂ ਇਹ ਔਰਤਾਂ। ਧਾਰੀਵਾਲ ਦੇ ਡੰਡਵਾ ਚੌਕ ਜੀਟੀ ਰੋਡ ਤੇ ਸਥਿਤ ਇੱਕ ਬੁਟੀਕ ਤੇ ਗਾਹਕ ਬਣ ਕੇ ਆਈਆਂ ਦੋ ਔਰਤਾਂ, ਜੋ ਦੇਖਦੇ ਹੀ ਦੇਖਦੇ ਬੁਟੀਕ ਵਿੱਚੋਂ ਬੁਟੀਕ ਮਾਲਕ ਤੇ ਬੁਟੀਕ ਵਿੱਚ ਕੰਮ ਕਰਦੀਆਂ ਲੜਕੀਆਂ ਲੜਕਿਆਂ ਦੇ ਸਾਹਮਣੇ ਹੀ ਬੇਹੱਦ ਚਲਾਕੀ ਨਾਲ।
ਮੇਰਾ ਨਾਮ ਨਤਾਸ਼ਾ ਮਹਾਜਨ ਹੈ। ਅਹ ਮੇਰਾ ਬੁਟੀਕ ਦਾ ਨਾਮ ਅਟੈਲੀਅਰ ਬਾਈ ਨਤਾਸ਼ਾ ਹੈ, ਓਪੋਜ਼ਿਟ ਸ਼ੀਤਲਾ ਮਾਤਾ ਮੰਦਿਰ 'ਚ। ਇਹ ਕੱਲ ਸਵੇਰ ਦੀ ਗੱਲ ਹੈਗੀ ਹੈ, ਦੋ ਲੇਡੀਜ਼ ਆਈਆਂ ਸੀ ਸਵੇਰੇ ਗਿਆਰਾਂ ਵੀਹ ਪੱਚੀ ਦੇ ਅਹ, ਨਜ਼ਦੀਕ, ਤੇ ਉਹ ਸਾਡੇ ਕੋਲ ਅਚਾਨਕ ਹੀ ਪੁੱਛਦੀਆਂ ਆ ਕੇ ਕਿ ਤੁਸੀਂ ਸੂਟਸ ਦੀ ਸਟਿਚਿੰਗ ਦੱਸ ਦਿਓ। ਸਾਡੇ ਮਾਸਟਰ ਜੀ ਨੇ ਸੂਟ ਦੀ ਸਟਿਚਿੰਗ ਦੱਸੀ ਹੈ। ਉਸ ਤੋਂ ਬਾਅਦ ਫਿਰ ਕਹਿੰਦੇ, ਤੁਹਾਡੇ ਕੋਲ ਦੁਪੱਟਾ ਸੂਟਸ ਹੈਗੇ ਨੇ? ਤੇ ਮੈਂ ਕਿਹਾ, ਹਾਂਜੀ ਬੱਚੋ, ਤੁਸੀਂ ਨਾ ਦੁਪੱਟਾ ਸੂਟ ਸਾਨੂੰ ਦਿਖਾ ਦਿਓ, because ਮੈਂ ਤੇ ਮਾਸਟਰ ਜੀ ਥੋੜੇ ਕਟਿੰਗ ਵਿੱਚ ਅਸੀਂ ਬਿਜ਼ੀ ਸੀ। ਕੀ ਹੋਇਆ ਕਿ ਉਹ ਆ ਕੇ ਨਾ ਇੱਥੇ ਦੋ ਲੇਡੀਜ਼ ਖੜੀ ਹੋ ਗਈਆਂ ਨੇ, ਤੇ ਇੱਕ ਲੜਕੀ ਜਿਹੜੀ ਹੈ ਉਹ ਅੱਗੇ ਖੜੀ ਹੋ ਗਈ, ਇੱਕ ਜਿਹੜੀ ਲੇਡੀ ਏਜਡ ਸੀ ਉਹ ਪਿੱਛੇ ਆ ਕੇ ਖੜੀ ਹੋ ਗਈ। ਸਾਡੀ ਲੜਕੀਆਂ ਨੇ ਸੂਟਸ ਦਿਖਾਣੇ ਸਟਾਰਟ ਕੀਤੇ, ਜਿਹਦੇ ਵਿੱਚੋਂ ਕਿ ਸੋਲਾਂ ਸੂਟਸ ਉਹਨਾਂ ਨੇ ਦਿਖਾਏ ਹੈਗੇ ਹੈ। ਉਹਨਾਂ ਨੇ ਕੀ ਕੀਤਾ ਕਿ ਪਹਿਲੇ ਚਾਰ ਸੂਟਸ ਜਿਹੜੇ ਨੇ ਨਾ, ਉਹ ਢੇਰੀ ਲਗਾ ਕੇ ਵੱਖਰੇ ਇੱਥੇ ਰੱਖ ਦਿੱਤੇ। ਤੇ ਜਿਸ ਤਰ੍ਹਾਂ ਹੀ ਉਹਨਾਂ ਨੇ ਕੀ ਕੀਤਾ ਕਿ ਇੱਕ ਸੂਟ ਪਹਿਲੇ ਪੂਰਾ ਵਿਛਾ ਲਿਆ, ਉਸ ਦੇ ਉੱਪਰ ਉਹਨਾਂ ਨੇ ਇੱਕ ਹੋਰ ਸੂਟ ਦੂਸਰਾ ਪੂਰਾ ਵਿਛਾ ਲਿਆ। ਉਹਨਾਂ ਨੇ ਬਾਜੂ ਕਰਕੇ ਦੂਸਰਾ ਸੂਟ ਇੰਨਾ ਓਲਾ ਕਰ ਦਿੱਤਾ ਔਰ ਉਹ ਲੜਕੀ ਕੈਮਰਾ ਵੱਲ ਹੋ ਗਈ, ਫੇਸਿੰਗ ਕਰ ਲਈ। ਸਾਨੂੰ ਕੁਝ ਵੀ ਪਤਾ ਨਹੀਂ ਲੱਗਾ। ਸਾਡੇ ਦੋ ਬੱਚੇ ਇੱਥੇ ਖੜੇ ਸੀ, ਉਹ ਸੂਟ ਦਿਖਾ ਰਹੇ ਸੀ, ਉਹ ਬਿਜ਼ੀ ਸੀ। ਉਹਨਾਂ ਨੇ, ਆਂਟੀ ਜੀ ਨੇ ਕੀ ਕੀਤਾ, ਜਿਹੜੀ ਏਜ ਲੇਡੀ ਸੀ, ਉਹਨੇ ਨਾ ਸਾਰੇ ਸੂਟ ਪੈਕ ਕਰਕੇ ਆਪਣੀ ਕਿਸੇ ਚੀਜ਼ 'ਚ ਪਾ ਲਏ, ਉਹ ਸਾਨੂੰ ਪਤਾ ਨਹੀਂ ਲੱਗਿਆ। ਉਸ ਤੋਂ ਬਾਅਦ ਅਸੀਂ ਜਿਸ ਤਰ੍ਹਾਂ ਹੀ ਉਹ ਨਿਕਲੇ ਨੇ, ਦਸ ਪੰਦਰਾਂ ਮਿੰਟ ਤੱਕ ਮੈਂ ਵੈਸੇ ਹੀ ਆਮ ਬੱਚੇ ਨੂੰ ਰੂਟੀਨ 'ਚ ਕਿਹਾ ਕਿ ਇੱਕ ਵਾਰੀ ਸੂਟ ਨਾ ਕਾਊਂਟ ਕਰਕੇ ਰੱਖਣਾ, ਇਸ ਤਰ੍ਹਾਂ ਨਹੀਂ ਰੱਖਣਾ। ਜਦੋਂ ਉਹ ਸੋਲਾਂ ਸੂਟ ਕਾਊਂਟ ਕੀਤੇ ਨੇ, ਉਹਦੇ ਵਿੱਚ ਪਤਾ ਲੱਗਾ ਕਿ ਚਾਰ ਸੂਟ ਜਿਹੜੇ ਸੀ ਮਿਸਿੰਗ ਸੀ। ਮੈਂ ਨਾਲ ਹੀ ਨਾ ਬੱਚਿਆਂ ਨੂੰ ਔਰ ਮਾਸਟਰ ਜੀ ਨੂੰ ਕਿਹਾ ਕਿ ਮਾਸਟਰ ਜੀ, ਉਹ ਲੇਡੀਜ਼ ਮੈਨੂੰ ਲੱਗਦਾ ਸੂਟਸ ਲੈ ਕੇ ਚਲੇ ਗਏ ਨੇ। ਫਿਰ ਅਸੀਂ ਰਿਟਨ ਵਿੱਚ ਵੀ ਲਿਖਿਆ ਹੁੰਦਾ ਸਾਰਾ ਕੁਝ। ਜਦੋਂ ਅਸੀਂ ਰਿਟਨ ਵਿੱਚ ਰਿਕਾਰਡ ਚੈੱਕ ਕੀਤਾ, ਉਹਦੇ ਵਿੱਚ ਕਨਫਰਮ ਹੋ ਗਿਆ ਕਿ ਸਾਡੇ ਜਿਹੜੇ ਚਾਰ ਸੂਟਸ ਨੇ ਉਹ ਜਿਹੜੇ ਮਿਸਿੰਗ ਨੇ। ਉਸ ਤੋਂ ਬਾਅਦ ਬਸ ਫਿਰ ਆਪਾਂ ਆਪਣੇ ਕੈਮਰਾ ਦੀ ਰਿਕਾਰਡਿੰਗ ਚੈੱਕ ਕੀਤੀ, ਉਹਦੇ ਵਿੱਚ ਫਿਰ ਸਾਨੂੰ ਪਤਾ ਲੱਗ ਗਿਆ ਕਿ ਹਾਂ, ਉਹਨਾਂ ਨੇ ਸਾਡੇ ਜਿਹੜੇ ਚਾਰ ਸੂਟਸ ਨੇ ਉਹ ਚੋਰੀ ਕਰ ਲਏ ਹੈ। ਇਸ ਕਰਕੇ ਅਸੀਂ ਇਹੀ ਅਲਰਟ ਕਰਨਾ ਚਾਹੁੰਦੇ ਬਾਕੀ ਵੀ ਧਾਰੀਵਾਲ ਦੇ ਸਾਰੇ ਬੁਟੀਕਸ ਵਾਲਿਆਂ ਨੂੰ ਕਿ ਤੁਸੀਂ ਪਲੀਜ਼ ਲੇਡੀਜ਼ ਤੋਂ ਥੋੜਾ ਸਾਵਧਾਨ ਰਹੋ, because ਚਲੋ ਸਾਡਾ ਤਾਂ ਲਾਸ ਹੋਇਆ ਹੀ ਹੈ, ਅਸੀਂ ਬੀਇੰਗ ਅ ਸਿਟੀਜ਼ਨ ਇਹ ਨਹੀਂ ਚਾਹੁੰਦੇ ਕਿ ਕਿਸੇ ਹੋਰ ਦਾ ਵੀ ਲਾਸ ਹੋਏ, ਠੀਕ ਹੈ। ਅਸੀਂ ਫਿਰ ਜਿਸ ਆਪਣੇ ਕੈਮਰਾ ਤੋਂ ਰਿਕਾਰਡਿੰਗ ਚੈੱਕ ਕੀਤੀ, ਫਿਰ ਸਾਨੂੰ ਪਤਾ ਲੱਗਿਆ ਕਿ ਜਿਹੜਾ ਇਹਨਾਂ ਨੇ ਸੂਟਸ ਨੇ ਉਹ ਚਾਰ ਇੱਕ ਢੇਰੀ ਲਗਾ ਕੇ ਰੱਖੇ ਸੀ। ਜਿਸ ਤਰ੍ਹਾਂ ਇਹਨਾਂ ਨੇ ਬੱਚਿਆਂ ਨੇ ਦੇਖਿਆ ਕਿ ਹਾਂ, ਸੂਟਸ ਦੀ ਕਾਊਂਟਿੰਗ 'ਚ ਚਾਰ ਸੂਟਸ ਮਿਸਿੰਗ ਨੇ, ਉਸ ਤੋਂ ਬਾਅਦ ਸਾਨੂੰ ਫਿਰ ਕੈਮਰਾ ਦੀ ਰਿਕਾਰਡਿੰਗ ਵਿੱਚ ਹੀ ਪਤਾ ਲੱਗਿਆ ਕਿ ਜਿਹੜੀ ਪਿਛਲੀ ਲੇਡੀ ਸੀ ਨਾ, ਉਹਨੇ ਚਾਰ ਸੂਟ ਜਿਹੜੇ ਉਹ ਗਾਇਬ ਕਰ ਦਿੱਤੇ। ਤੇ ਇੱਕ ਯੰਗ ਲੇਡੀ ਸੀ, ਉਹਦੀ ਤੇ ਏਜ ਕੋਈ ਹੋਏਗੀ ਤੀਹ ਬੱਤੀ ਦੇ ਅਰਾਊਂਡ। ਜਿਹੜੀ ਪਿਛਲੀ ਏਜ ਲੇਡੀ ਸੀ, ਜਿੰਨੇ ਵੀ ਜਿੰਨੇ ਵੀ ਸੂਟਸ ਚੋਰੀ ਕੀਤੇ ਨੇ, ਉਹਦੀ ਕੋਈ ਪਚਵੰਜਾ ਸੱਠ ਦੇ ਵਿੱਚ ਵਿੱਚ ਉਮਰ ਸੀ। ਨਹੀਂ, ਕੁਛ ਨਹੀਂ ਲੈ ਗਈਆਂ। ਉਹਨਾਂ ਨੇ ਜਿਸ ਇੰਨਾ ਕਿਹਾ ਕਿ ਇਹ ਰੇਟਸ ਦੱਸ ਦਿਓ। ਉਹਨਾਂ ਨੇ ਦੋ ਸੂਟਸ ਦੇ ਰੇਟ ਵੀ ਕਨਫਰਮ ਕੀਤੇ। ਅਸੀਂ ਕਿਹਾ ਸੀ ਕਿ ਦੋ ਸੂਟਸ ਲੋਗੇ ਤੇ ਉਹਦੇ ਸਾਡਾ ਇਹ ਚਾਰजेस ਲੱਗਣਗੇ, ਤੇ ਬੋਲ ਰਹੇ ਸੀ ਕਿ ਨਹੀਂ, ਬੜੇ ਕੋਸਟਲੀ ਸੂਟਸ ਨੇ, ਇਸ ਕਰਕੇ ਉਹ ਬਸ ਚਲੇ ਗਈਆਂ। ਉਹਨੇ ਕੁਝ ਵੀ ਪਰਚੇਜ਼ਿੰਗ ਨਹੀਂ ਕੀਤੀ। ਨਹੀਂ ਨਹੀਂ, ਅਸੀਂ ਕਦੀ ਉਹਨਾਂ ਨੂੰ ਨੋਟਿਸ ਨਹੀਂ ਕੀਤਾ ਆਪਣੇ ਬੁਟੀਕ ਤੇ।